ਕੈਨੇਡਾ ਦੇ ਪਬਲਿਕ ਸੇਫਟੀ ਮਿਨਿਸਟਰ ਗੈਰੀ ਅਨੰਦਸੰਗਰੀ ਨੂੰ ਲੈ ਕੇ ਇੱਕ ਅਹਿਮ ਖੁਲਾਸਾ ਹੋਇਆ ਹੈ। ਕੈਬਨਿਟ ਮੰਤਰੀ ਤੇ ਇੱਕ ਅੱਤਵਾਦੀ ਸੰਗਠਨ ਦੇ ਮੈਂਬਰ ਦੀ ਪੀਆਰ ਦੇ ਲਈ ਹਿਮਾਇਤ ਦੇ ਵਿੱਚ ਪੱਤਰ ਜਾਰੀ ਕਰਨ ਦਾ ਇਲਜ਼ਾਮ ਹੈ, ਪਰ ਕੈਬਨਿਟ ਮੰਤਰੀ ਨੇ ਇਸ ਮਾਮਲੇ ਤੇ ਆਪਣੀ ਸਫਾਈ ਪੇਸ਼ ਕੀਤੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Canada ਦੇ ਪਬਲਿਕ ਸੇਫਟੀ ਮੰਤਰੀ ਗੈਰੀ ਅਨੰਦਸੰਗਰੀ ਨੇ ਆਪਣੇ ਕੈਬਨਿਟ ਦੇ ਵਿੱਚ ਸ਼ਾਮਿਲ ਹੋਣ ਤੋਂ ਪਹਿਲਾਂ ਇੱਕ ਅਜਿਹੇ ਵਿਅਕਤੀ ਦੀ immigration ਅਰਜ਼ੀ ਦੀ ਹਿਮਾਇਤ ਦੇ ਵਿੱਚ ਪੱਤਰ ਲਿਖੇ ਸਨ, ਜਿਸ ਨੂੰ ਕੈਨੇਡੀਅਨ ਅਧਿਕਾਰੀਆਂ ਨੇ ਅੱਤਵਾਦੀ ਸੰਗਠਨ ਲਿੱਟੇ ਦਾ ਮੈਂਬਰ ਮੰਨਿਆ ਸੀ। ਇਹ ਪੱਤਰ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਹਾਊਸ ਆਫ ਕਾਮਨਜ਼ ਦੇ ਲੈਟਰ ਹੈਡ ਤੇ ਲਿਖੇ ਗਏ ਸਨ ਅਤੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੂੰ ਸ਼੍ਰੀਲੰਕਾ ਦੇ ਤਮਿਲ ਟਾਈਗਰਸ ਦੇ ਕਥਿਤ ਮੈਂਬਰ ਸੇਂਥੁਰਨ ਸਲਵਾ ਕੁਮਾਰ ਦੀ ਟੋਰਾਂਟੋ ਦੇ ਵਿੱਚ ਪੀਆਰ ਦੀ ਅਰਜ਼ੀ ਮਨਜ਼ੂਰ ਕਰਨ ਦੇ ਲਈ ਭੇਜੇ ਗਏ ਸਨ। ਸੇਥੁਰਨ ਸਿਲਵਾ ਕੁਮਾਰਨ ਦੋ ਹਜ਼ਾਰ ਪੰਜ ਤੋਂ ਕੈਨੇਡਾ ਦੇ ਵਿੱਚ ਪੀਆਰ ਦੇ ਲਈ ਅਰਜ਼ੀ ਦੇ ਰਿਹਾ ਹੈ, ਪਰ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ ਉਸ ਦੀ ਅਰਜ਼ੀ ਨੂੰ Liberation Tigers of Tamil Eelam ਦੇ ਨਾਲ ਉਸ ਦੇ ਸਬੰਧਾਂ ਨੂੰ ਆਧਾਰ ਬਣਾ ਕੇ ਵਾਰ-ਵਾਰ ਰੱਦ ਕੀਤਾ ਹੈ। ਲਿੱਟੇ, ਜਿਸ ਨੂੰ ਤਮਿਲ ਟਾਈਗਰਸ ਵੀ ਕਿਹਾ ਜਾਂਦਾ ਹੈ, ਇਹ ਸ਼੍ਰੀਲੰਕਾ ਸਰਕਾਰ ਦੇ ਵਿਰੁੱਧ ਲੰਮੀ ਸਿਵਲ ਵਾਰ ਲੜਨ ਵਾਲਾ ਇੱਕ ਅੱਤਵਾਦੀ ਸੰਗਠਨ ਸੀ, ਜਿਸ ਨੂੰ ਕੈਨੇਡਾ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਅੱਤਵਾਦੀ ਸੰਗਠਨਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਸੀ। ਗੈਰੀ ਅਨੰਦਸੰਗਰੀ, ਜੋ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਲਿਬਰਲ ਸੰਸਦ ਮੈਂਬਰ ਚੁਣੇ ਗਏ ਸਨ, ਉਹਨਾਂ ਨੇ ਸਿਲਵਾ ਕੁਮਾਰਨ ਨੂੰ ਪੀਆਰ ਦੇਣ ਦੀ ਹਿਮਾਇਤ ਦੇ ਵਿੱਚ ਪਹਿਲਾ ਪੱਤਰ ਦੋ ਹਜ਼ਾਰ ਸੋਲਾਂ ਦੇ ਵਿੱਚ ਲਿਖਿਆ, ਫਿਰ ਦੂਸਰਾ ਪੱਤਰ ਦੋ ਹਜ਼ਾਰ ਤੇਈ ਦੇ ਵਿੱਚ ਲਿਖਿਆ ਗਿਆ। ਦੋ ਹਜ਼ਾਰ ਤੇਈ ਦਾ ਪੱਤਰ ਸਿਲਵਾ ਕੁਮਾਰਨ ਦੇ ਵਕੀਲ ਨੂੰ ਉਦੋਂ ਭੇਜਿਆ ਗਿਆ ਜਦੋਂ ਬਾਰਡਰ ਏਜੰਸੀ ਮਿਨਿਸਟਰੀਅਲ ਰਿਲੀਫ ਦੇ ਆਧਾਰ ਤੇ ਫੈਸਲੇ ਦੀ ਜਾਂਚ ਕਰ ਰਹੀ ਸੀ। ਕੈਬਨਿਟ ਮੰਤਰੀ ਨੇ ਏਜੰਸੀਆਂ ਨੂੰ ਸਿਲਵਾ ਕੁਮਾਰਨ ਦੀ ਅਰਜ਼ੀ ਤੇ ਮੁੜ ਵਿਚਾਰ ਕਰਨ ਦੀ ਅਪੀਲ ਵੀ ਕੀਤੀ ਸੀ। ਅਨੰਦਸੰਗਰੀ ਨੇ ਆਪਣੇ ਪੱਤਰ ਦੇ ਵਿੱਚ ਦਾਅਵਾ ਕੀਤਾ ਹੈ ਕਿ ਸਿਲਵਾ ਕੁਮਾਰਨ ਨੇ ਲਿੱਟੇ ਲਈ ਕੰਮ ਕਰਨ ਦੀ ਗੱਲ ਨੂੰ ਲੈ ਕੇ ਆਪਣੇ ਵਕੀਲ ਦੀ ਸਲਾਹ ਤੇ ਗਲਤ ਬਿਆਨ ਦਿੱਤਾ ਸੀ। ਹਾਲਾਂਕਿ ਬਾਰਡਰ ਏਜੰਸੀ ਨੇ ਇਸ ਦਾਅਵੇ ਨੂੰ ਰੱਦ ਕਰਦੇ ਹੋਏ ਕਿਹਾ ਕਿ ਸਿਲਵਾ ਕੁਮਾਰਨ ਨੇ ਆਪਣੇ ਸ਼ੁਰੂਆਤੀ ਬਿਆਨ ਦੇ ਵਿੱਚ ਇਸ ਦਾ ਹਵਾਲਾ ਦਿੱਤਾ ਸੀ। ਅਨੰਦਸੰਗਰੀ ਨੇ ਚੌਦਾਂ ਜੁਲਾਈ ਨੂੰ ਗਲੋਬਲ ਨਿਊਜ਼ ਦੇ ਵਿੱਚ ਦਿੱਤੇ ਬਿਆਨ ਵਿੱਚ ਕਿਹਾ ਕਿ ਇਹ ਮਾਮਲਾ ਅਦਾਲਤ ਦੇ ਅਧੀਨ ਹੈ, ਇਸ ਦੇ ਲਈ ਉਹ ਇਸ ਤੇ ਟਿੱਪਣੀ ਨਹੀਂ ਕਰ ਸਕਦੇ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਪੱਤਰ ਉਹਨਾਂ ਦੇ ਕੈਬਨਿਟ ਦੇ ਵਿੱਚ ਸ਼ਾਮਿਲ ਹੋਣ ਤੋਂ ਪਹਿਲਾਂ ਜਾਰੀ ਕੀਤੇ ਗਏ ਸਨ ਅਤੇ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਅਜਿਹਾ ਕੋਈ ਵੀ ਪੱਤਰ ਜਾਰੀ ਨਹੀਂ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਸੰਸਦ ਮੈਂਬਰ ਵਜੋਂ ਉਹ ਆਪਣੇ ਇਲਾਕੇ ਦੇ ਨਿਵਾਸੀਆਂ ਦੀ ਮਦਦ ਲਈ ਅਜਿਹੇ ਪੱਤਰ ਲਿਖਣਾ ਉਹਨਾਂ ਲਈ ਆਮ ਪ੍ਰਕਿਰਿਆ ਹੈ। ਅਨੰਦਸੰਗਰੀ ਨੇ ਲਿੱਟੇ ਅਤੇ ਵਰਲਡ ਤਮਿਲ ਮੂਵਮੈਂਟ ਦੇ ਨਾਲ ਸੰਬੰਧਿਤ ਕਿਸੇ ਵੀ ਫੈਸਲੇ ਤੋਂ ਆਪਣੇ ਆਪ ਨੂੰ ਵੱਖ ਕਰ ਲਿਆ ਹੈ, ਕਿਉਂਕਿ ਲਿੱਟੇ ਨੂੰ ਕੈਨੇਡਾ ਦੇ ਵਿੱਚ ਅੱਤਵਾਦੀ ਸੰਗਠਨ ਮੰਨਿਆ ਜਾਂਦਾ ਹੈ। ਇਹ ਮਾਮਲਾ ਅਜੇ ਅਦਾਲਤ ਦੇ ਵਿੱਚ ਚੱਲ ਰਿਹਾ ਹੈ ਅਤੇ ਅਨੰਦਸੰਗਰੀ ਨੇ ਕਿਹਾ ਹੈ ਕਿ ਉਹ ਇਸ ਸੰਬੰਧੀ ਕੋਈ ਵੀ ਫੈਸਲਾ ਨਹੀਂ ਲੈਣਗੇ। ਇਸ ਮੁੱਦੇ ਨੇ ਕੈਨੇਡਾ ਦੀ immigration ਅਤੇ ਸੁਰੱਖਿਆ ਨੀਤੀਆਂ ਅਤੇ ਅੱਤਵਾਦ ਦੇ ਨਾਲ ਜੁੜੇ ਮਾਮਲਿਆਂ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਦੇ ਮੁੱਦੇ ਨੂੰ ਵੀ ਲੈ ਕੇ ਵੱਡੇ ਸਵਾਲ ਖੜ੍ਹੇ ਕੀਤੇ ਨੇ।